ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜਸਦੀ, ਆਪਣੇ ਚੈਨਲ ਦਾ ਨਾਮ ਹੈਗਾ Jas Pet House। ਤੇ ਗੁੰਨੂ ਮੈਂ ਬਾਹਰ ਕੱਢਿਆ ਸੀਗਾ, ਇਹਨੂੰ ਮੈਂ ਆਹ ਨਾਸ਼ਪਾਤੀ ਚ ਹੀ ਖਵਾਉਂਦਾ ਸੀਗਾ। ਤੇ ਹੁਣ ਦੇਖਦੇ ਇਹਨੂੰ ਨਾਸ਼ਪਾਤੀ ਆਈਂ ਦੇ ਦਿੰਦੇ ਆ, ਦੇਖਦੇ ਆ ਕਿੱਧਰ ਨੂੰ ਜਾਂਦਾ ਲੈ ਕੇ। ਹੁਣ ਇਹਨੂੰ ਭੁੱਖ ਪੂਰੀ ਲੱਗੀ ਹੋਈ ਆ, ਜਾਂ ਤਾਂ ਹੁਣ ਇੱਥੇ ਬਹਿ ਕੇ ਖਾਊਗਾ ਇਹ। ਹੈ ਗੁੰਨੂ, ਇੱਥੇ ਬਹਿ ਕੇ ਖਾਏਗਾ? ਦੇਖੋ ਇੰਨੀ ਸੀਗੀ ਇਹ ਅੰਮਾ ਆਏ ਨੂੰ, ਦੇਖੋ ਇੱਕ ਮਿੰਟ 'ਚ ਕਿੰਨੀ ਖਾ ਗਿਆ। ਭੁੱਖ ਹੀ ਬਾਹਲੀ ਜ਼ਿਆਦਾ ਲੱਗੀ ਹੋਈ ਆ ਇਹਨੂੰ।
ਇਹ ਨਵੀਂ ਲਿਆਂਦੀ ਕਿ ਸਵੇਰ ਵਾਲੀ ਆ?
ਨਵੀਂ। ਸਵੇਰ ਵਾਲੀ ਤੋਂ ਖਾ ਵੀ ਗਿਆ ਕੱਲਾ ਮੁੰਨੀ। ਇਹਦੀ ਤਾਂ ਆਹ ਦੋ ਨੇ। ਇੱਕ ਗੁੰਨੂ ਥਾ ਬੂਮ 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 ਪੀ।
ਅੰਸ਼ ਆਊਗਾ, ਅੰਸ਼।
ਅੰਸ਼।
ਅੰਸ਼ ਆਊਗਾ ਮੈਂ ਕਿਹਾ।
ਆਹੋ, ਆਥਣੇ ਆਊਗਾ। ਉਹਨੂੰ ਮੈਂ ਸਵੇਰੇ ਕਹਿਤਾ ਸੀਗਾ ਮੈਂ ਜਾਣਾ, ਪਰ ਮੈਂ ਤਾਂ ਗਿਆ ਹੀ ਨਹੀਂ। ਤਾਂ ਆਥਣੇ ਆਊਗਾ ਹੁਣ।
ਉਦੋਂ ਬਣਾ ਲਈ ਨਾ।
ਹਾਂ। ਓਏ ਹਮਾਰਾ ਸੋਨਾਲੀ ਗੁੰਨੂ, ਟੁੰਗੂ ਲੁੰਗੂ ਟੁੰਗੂ ਲੁੰਗੂ ਟੁੰਗ ਲੁੰਗੂ ਟੁੰਗ ਟਰਾ।
ਚੱਲ ਕਰ ਦੇ ਅੰਦਰ।
ਗੁੰਨੂ ਭੱਜ ਥੱਲੇ। ਤੇ ਹੁਣ ਹੋ ਗਿਆ ਸੀਗਾ ਅਗਲਾ ਦਿਨ ਤੇ ਹੁਣ ਆਇਆ ਹੋਇਆ ਸੀਗਾ ਮੈਂ ਗੁੰਨੂ ਮੁੰਨੂ ਕੋਲੇ। ਤੇ ਆਹ ਦੇਖੋ ਗੁੰਨੂ, ਦੇਖੋ ਫੇਰ ਤੋਂ ਪੰਜੇ ਜੇ ਮਾਰਦਾ। ਇਹ ਜ਼ਿਆਦਾ ਹੀ ਪਰਝੀਟਾ ਜਿਹਾ ਹੋਇਆ ਪਿਆ ਵਾ। ਇਹ ਨਾ ਜਿਹੜਾ ਮੁੰਨੂ ਆ, ਇਹ ਮੁੰਨੀ ਆ, ਇਹ ਹੈਗੀ ਆ ਫੀਮੇਲ, ਆ ਹੈਗਾ ਮੇਲ ਆ ਗੁੰਨੂ। ਤੇ ਇਹ ਹੁਣ ਜਿਵੇਂ ਮਹੀਨੇ ਕੁ ਥਾਈਂ ਇਹ ਬੱਚੇ ਦੇਣ ਵਾਲੀ ਆ ਇਹ।
ਸਾਨੂੰ ਕਿਤੇ ਨਹੀਂ ਪਤਾ।
ਹੈਂ ਬਾ, ਮੈਨੂੰ ਪਤਾ।
ਪੱਕਾ ਨਹੀਂ ਹਜੇ ਨਾ ਕਰਨ ਹੈਗਾ ਪਤਾ।
ਹੁਣ ਪੂਰਾ ਪੱਕਾ ਤਾਂ ਨਹੀਂ, ਹੁਣ ਜਿੱਥੇ ਤੱਕ ਪਤਾ ਲੱਗਦਾ ਵਾ ਇਹ ਬੱਚੇ ਦੇਣ ਵਾਲੇ ਆ। ਤੇ ਬਾਕੀ ਕੋਈ ਨਾ ਪਤਾ ਲੱਗ ਜੂਗਾ ਮਹੀਨੇ ਕੁ ਬਾਅਦ।
ਮਹੀਨੇ ਬਾਅਦ।
ਥੋੜੇ ਦਿਨਾਂ 'ਚ ਵੀ ਪਤਾ ਲੱਗ ਸਕਦਾ। ਇਹਨਾਂ ਕੁਛ ਨਹੀਂ ਪਤਾ ਹੈਗਾ। ਚਲੋ ਇੱਕ ਵਾਰ ਹੁਣ ਬਟੇਰਿਆਂ ਵੱਲ ਹੀ ਚੱਲਦੇ ਆ। ਤੇ ਹੁਣ ਇੱਧਰ ਆਪਾਂ ਤੋਤਿਆਂ ਵਾਲੇ ਕਮਰੇ 'ਚ ਆਏ ਹੋਏ ਸੀ। ਅੱਧੇ ਤੋਤੇ ਇੱਧਰ ਬੈਠੇ ਨੇ ਤੇ ਕਾਕਟੇਲ ਇੱਧਰ ਬੈਠੇ ਆ। ਇਹਨਾਂ ਦੀ ਆਪਸ 'ਚ ਮਾੜੀ ਲੜਾਈ ਜਿਹੀ ਹੋ ਗਈ। ਜੇ ਹੁਣ ਤਾਂ ਇਕੱਠੇ ਬੈਠੇ, ਪਹਿਲਾਂ ਅਲੱਗ-ਅਲੱਗ ਬੈਠੇ ਸੀ। ਜੇ ਆ ਚਿੱਟਾ ਕੋਲੇ ਆ ਸੀ ਤਾਂ ਕਾਲਾ ਭੱਜ ਜਾਂਦਾ ਸੀ। ਤੇ ਬਾਕੀ ਇੱਧਰ ਸਾਰੇ ਤੋਤੇ ਬੈਠੇ ਨੇ। ਤੇ ਇੱਧਰ ਵੀ ਜੇ ਟਾਕੀ ਤੇ ਬੈਠੇ ਆ, ਜਾਵਾ ਆਪਣੀ ਉਹ ਪੱਖੇ ਤੇ ਬੈਠੀ ਆ। ਜ਼ੂਮ ਕਰਦਾ। ਆਹ ਦੇਖੋ, ਆਹ ਬੈਠੀਆਂ ਨੇ ਪੱਖੇ ਤੇ। ਉਹ ਹੁਣ ਉਧਰਲੀ ਸਾਈਡ ਹੋ ਗਈਆਂ। ਜਾਵਾ ਦਾ ਇੰਨੀਆਂ ਛੋਟੀਆਂ ਜਿਹੀਆਂ ਨੇ, ਪਤਾ ਹੀ ਨਹੀਂ ਲੱਗਦਾ ਕਿੱਧਰ ਚਲੇ ਗਈਆਂ। ਹੁਣ ਪਤਾ ਨਹੀਂ ਕਿੱਧਰ ਬੈਠੀਆਂ ਨੇ। ਤੇ ਬਾਕੀ ਇੱਧਰ ਆਹ ਨੀਲੀ ਤੋਤੀ ਨੇ ਆਹ ਮਟਕੀ ਚ ਆਂਡੇ ਦਿੱਤੇ ਹੋਏ ਨੇ। ਤੇ ਹਜੇ ਇੱਧਰ ਵੀ ਇੱਕ ਤੋਤੀ ਬਹਿੰਦੀ ਆ, ਪਤਾ ਨਹੀਂ ਉਹਨੇ ਹਜੇ ਦਿੱਤੇ ਨਹੀਂ। ਤੇ ਹੁਣ ਇੱਕ ਵਾਰ ਬਟੇਰਿਆਂ ਵੱਲੀ ਚੱਲਦੇ ਆ। ਇੱਧਰ ਆ ਗਏ ਸੀਗੇ ਬਟੇਰਿਆਂ ਵੱਲੀ। ਇੱਧਰ ਬੈਠੀ ਆ ਚਿੰਕੀ ਤੇ ਉਹ ਘਰ ਚ ਲੁੱਕ ਕੇ ਬੈਠਾ ਬਿੱਟੂ। ਤੇ ਇੱਧਰ ਇਹਨਾਂ ਨੂੰ ਦਾਣਾ ਵੀ ਪਾਇਆ ਤੇ ਪਾਣੀ ਵੀ ਇੱਧਰ ਪਾਇਆ ਹੋਇਆ ਵਾ। ਤੇ ਆਂਡੇ ਹਜੇ ਇਹਨਾਂ ਨੇ ਦਿੱਤੇ ਹੀ ਨਹੀਂਗੇ। ਬਿੱਟੂ, ਆ ਜਾ ਘਰ ਚ ਬਾਹਰ, ਅੰਦਰ ਕੀ ਕਰੀ ਜਾਂਦਾ? ਆ ਜਾ।
ਆ ਜਾ ਬਾਹਰ। ਅੰਦਰ ਹੀ ਲੁਕਿਆ ਬੈਠਾ ਵਾ, ਪਤਾ ਨਹੀਂ ਅੰਦਰ ਕੀ ਕਰੀ ਜਾਂਦਾ। ਬਾਕੀ ਇਹਨਾਂ ਦਾ ਦਾਣਾ ਕਾਫੀ ਪਿਆ, ਹਜੇ ਕੱਲ੍ਹ ਹੀ ਲਿਆਂਦਾ ਸੀਗਾ। ਤੇ ਉਹ ਚਿੰਕੀ ਉੱਧਰ ਦਰਖਤ ਮਗਰ ਭੱਜ ਗਈ। ਆਂਡੇ ਹੁਣ ਪਤਾ ਨਹੀਂ ਫੇਰ ਤੋਂ ਦੇਣੋਂ ਹਟ ਗਈਆਂ ਇਹ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ, ਹੁਣ ਆਂਡੇ ਨਹੀਂ ਦਿੰਦੀਆਂ ਹੋਈਆਂ। ਤੇ ਬਾਕੀ ਇੱਧਰ ਆਪਣਾ ਇਕੱਲਾ ਹੀ ਰਹਿ ਗਿਆ, ਇੱਧਰ ਹਰਾ ਤੋਤਾ ਵਾ ਤੇ ਇੱਧਰ ਮਟਕੀ 'ਚ ਰਹਿੰਦੀ ਹੈ ਚਿੱਟੀ ਤੋਤੀ। ਉਹ ਵੀ ਹੁਣ ਆਂਡਿਆਂ ਤੇ ਬੈਠੀ, ਉਹਦੇ ਪੰਜ ਆਂਡੇ ਨੇ, ਦੇਖਦੇ ਆ ਕਿੰਨੇ 'ਚ ਬੱਚੇ ਕੱਢਦੀ ਆ। ਪਿਛਲੀ ਵਾਰ ਉਹਨੇ ਸੱਤ ਆਂਡੇ ਦਿੱਤੇ ਸੀਗੇ, ਸੱਤਾਂ ਚੋਂ ਬਸ ਇੱਕ ਹੀ ਬੱਚਾ ਕੱਢਿਆ, ਉਹ ਵੀ ਉੱਧਰ ਛੱਡਤਾ ਮੈਂ ਹੁਣ। ਬਾਕੀ ਇੱਧਰ ਇਹਨਾਂ ਨੂੰ ਵੀ ਦਾਣਾ ਪਾਣੀ ਪਾਇਆ ਹੋਇਆ ਤੇ ਇੱਕ ਆਹ ਮਟਕੀ ਪਈ ਹੈ, ਵੀ ਆਪਾਂ ਇੱਧਰ ਟੰਗ ਦਿੰਦੇ ਆ ਤੇ ਇੱਕ ਜੋੜਾ ਹੋਰ ਇੱਧਰ ਛੱਡ ਦਾਂਗੇ। ਆ ਪਹਿਲਾਂ ਪਹਿਲਾਂ ਜਾਵਾ ਵਾਸਤੇ ਬਣਾਇਆ ਸੀਗਾ ਪਿੰਜਰਾ, ਹੁਣ ਇਹ 'ਚ ਜਾਵਾ ਰੱਖਦੇ ਆ। ਇਹ 'ਚ ਸਾਰਾ ਜਾਵਾ ਦਾ ਸੈਟਅਪ ਚ ਮੈਂ ਕੀਤਾ ਹੋਇਆ, ਖਬਰਾਂ ਅੰਡੇ ਦੇਈ ਦੇਣ, ਰੱਖ ਹੀ ਦਿੰਨੇ ਆ। ਇਹ 'ਚ ਜਾਵਾ ਰੱਖ ਲੈਂਦੇ ਆ, ਪਿੰਜਰੇ ਨੂੰ ਆਪਾਂ ਕਿਸੇ ਹੋਰ ਪਾਸੇ ਰੱਖ ਲੈਂਦੇ ਆ, ਇਹ 'ਚ ਜਾਵਾ ਠੀਕ ਰਹਿਣਗੇ। ਤੇ ਬਾਕੀ ਬਿੱਟੂ ਹਜੇ ਤੱਕ ਆਪਣੇ ਘਰ 'ਚ ਬੈਠਾ, ਹਜੇ ਤੱਕ ਘਰ 'ਚੋਂ ਨਹੀਂ ਨਿਕਲਿਆ ਬਿੱਟੂ। ਬਿੱਟੂ ਬਾਹਰ ਆ ਜਾ, ਅੰਦਰ ਕੀ ਕਰੀ ਜਾਂਦਾ ਇੰਨੇ ਟਾਈਮ ਦਾ? ਇਹਨੂੰ ਫੜ ਕੇ ਹੀ ਕੱਢਦਾ ਮੈਂ। ਆ ਬਾਹਰ, ਆ ਬਾਹਰ। ਹਾਂ, ਹਾਂ, ਹਾਂ। ਭੱਜ ਵਾ, ਭੱਜ ਵਾ, ਹੈਂ? ਹੀ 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 ਹੀ। ਢੁਮਕ, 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 ਟੁਕ, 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 ਟੁਕ। ਛੱਡਦਾ ਥੱਲੇ, ਹੈਂ? मैं तो बिट्टू हूँ, मुझको क्यों मारा? ਮਾਰਾ ਕਬਰੇ, ਚੱਲ ਥੱਲੇ। ਉਹ ਛੱਡਤਾ ਆਪਾਂ ਬਿੱਟੂ ਥੱਲੇ ਤੇ ਚਿੰਕੀ ਉੱਧਰ ਫਿਰਦੀ ਆ। ਤੇ ਹੁਣ ਇੱਕ ਵਾਰ ਖਰਗੋਸ਼ਾਂ ਵਾਲੇ ਚੱਲਦੇ ਆ, ਉਹਨਾਂ ਨੂੰ ਬਾਹਰ ਬੂਰ ਕੱਢ ਲੈਂਦੇ ਆ। ਤੇ ਹੁਣ ਇੱਧਰ ਆਂਡੇ ਵਾਲੀ ਮਸ਼ੀਨ ਕੋਲੇ ਆਏ ਹੋਏ ਸੀ, ਹੁਣ ਇਸ ਟਾਈਮ ਕੱਟ ਕੀਤੀ ਹੋਈ ਆ ਤੇ ਜਦੋਂ ਚੱਲੂਗੀ ਉਦੋਂ ਤੁਹਾਨੂੰ ਦਿਖਾਣਾ ਵਾ। ਤੇ ਹੁਣ ਆਨ ਹੋਈ ਆ, ਹੁਣ ਤੁਹਾਨੂੰ ਇੱਕ ਵਾਰ ਆਂਡਾ ਦਿਖਾਣਾ ਆ। ਉਹ ਪਿਆ ਵਾ ਆਂਡਾ ਤੇ ਉੱਧਰ ਪੱਖਾ ਚੱਲ ਰਿਹਾ ਛੋਟਾ ਤੇ ਇੱਧਰ ਆ ਬਲਬ ਲੱਗਿਆ ਹੋਇਆ ਤੇ ਇੱਧਰ ਆਂਡਾ ਪਿਆ ਵਾ। ਤੇ ਆ ਜਿਹੜੀ ਪਤਲੀ ਤੁਹਾਨੂੰ ਸਟੀਲ ਦੀ ਪੈਪ ਜਿਹੀ ਵਾਂਗੂ ਦਿਖਦਾ ਹੋਣਾ, ਇਹ ਜਿੰਨਾ ਇਹ 'ਚ ਟੈਂਪਰੇਚਰ ਸੈੱਟ ਕੀਤਾ ਉਨਾ ਇਹ 'ਚ ਹੁੰਦਾ ਵਾ ਤੇ ਜਦ ਹੀ ਉਹ ਕੱਟ ਕਰ ਜਾਂਦਾ ਵਾ, ਉਦੋਂ ਵੱਧ ਨਹੀਂ ਹੁੰਦਾ। ਫਿਰ ਇੱਧਰ ਪਾਣੀ ਧਰਿਆ ਹੋਇਆ ਵਾ ਤੇ ਇਹਨੂੰ ਹੁਣ ਬੰਦ ਕਰ ਦਿੰਨੇ ਆ। ਇੱਧਰ ਗੁੰਨੂ ਮੁੰਨੂ ਕੋਲੇ ਆ ਗਏ, ਵੇਟ ਕਰ ਰਹੇ ਆ ਮੇਰੀ। ਹੁਣ ਦੇਖੋ ਕਿਵੇਂ ਜਾਲੀ ਤੇ ਪੈਰ ਲਾ ਕੇ ਚੜ੍ਹ ਰਹੇ ਨੇ। ਓਏ ਖੋਲਣਾ, ਚਲੋ ਗੇਟ ਖੋਲਤਾ। ਹਾਂਜੀ ਗੁੰਨੀਓ, ਇੱਕ ਵਾਰ ਇਹਨਾਂ ਨੂੰ ਪਟਾ ਪਾ ਕੇ ਬਾਹਰ ਕੱਢ ਲੈਨੇ ਆ। ਆਹ ਦੇਖੋ ਕਿੱਧਰ ਭੱਜੀ ਜਾਂਦਾ, ਮੈਨੂੰ ਮਸਾਂ ਥੱਲੇ ਤਾਰਿਆ ਸੀ। ਗੁੰਨੂ, ਗੇੜਾ ਨਹੀਂ ਕੱਢ ਕੇ ਆਉਣਾ? ਆ ਜਾ, ਆ ਜਾ, ਤੈਨੂੰ ਆਈਂ ਜ਼ਬਰਦਸਤੀ ਥੱਲੇ ਤਾਰਨਾ ਪੈਣਾ। ਤੇ ਹੁਣ ਪਤਾ ਨਹੀਂ ਆਪਣੇ ਘਰ ਤੋਂ ਦੂਰ ਇਹ ਜਾਂਦਾ ਹੀ ਨਹੀਂ, ਪਤਾ ਨਹੀਂ ਇਹਨੂੰ ਕੀ ਹੁੰਦਾ। ਹੈਂ ਗੁੰਨੂ? ਓਏ ਆ ਜਾ ਯਾਰ, ਤੂੰ ਵੀਡੀਓ ਵੀ ਨਹੀਂ ਬਣਾਉਣ ਦਿੰਦਾ ਗੁੰਨੂ।
ਬਾਹਲਾ ਹੀ ਤੰਗ ਜਿਹਾ ਕਰਦਾ ਅੱਜ ਕੱਲ੍ਹ ਤੇ ਇਹ। ਚੱਲ ਇੱਧਰ ਹੁਣ। ਹੁਣ ਇੱਧਰ ਖੇਤਾਂ 'ਚ ਵੱਲੀ ਆ ਗਿਆ ਘਾਹ ਖਾਣ। ਹਾਂ, ਇੱਧਰ ਕੀ ਕਰਨਾ ਆ? ਲੱਗ ਗਿਆ ਘਾਹ ਖਾਣ। ਘਾਹ ਵੀ ਇਹਨਾਂ ਨੂੰ ਪਾਉਣਾ ਪਰ ਹਜੇ, ਪਰ ਪਹਿਲੇ ਇਹਨਾਂ ਨੂੰ ਕੇਲਾ ਪਾ ਦਾਂਗੇ। ਗੁੰਨੂ, ਕੇਲਾ ਖਾਏਗਾ? ਹਾਂ, ਹਾਂ, ਹਾਂ। ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ ਸੀਗਾ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।